ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਹਾਡਾ ਆਪਣੇ ਚੈਨਲ 'ਤੇ ਆਉਣ ਦਾ ਬਹੁਤ ਬਹੁਤ ਸਵਾਗਤ ਹੈ ਜੀ। ਚੈਨਲ ਹੈ ਜੀ ਆਪਣਾ ਕੰਮ ਦੀਆਂ ਗੱਲਾਂ। ਜਦੋਂ ਵੀ ਆਪਾਂ ਗੱਲ ਕਰਾਂਗੇ ਜੀ ਆਪਣੇ ਚੈਨਲ 'ਤੇ ਕੰਮ ਦੀ ਹੀ ਗੱਲ ਕਰਾਂਗੇ। ਤੁਸੀਂ ਸੁਣ ਲਿਆ ਕਰੋ ਮੇਰੀ ਗੱਲ ਨੂੰ, ਪਿਆਰ ਨਾਲ ਸਤਿਕਾਰ ਨਾਲ ਸੁਣ ਲਿਆ ਕਰੋ। ਤੁਹਾਨੂੰ ਮੇਰੀ ਵਧੀਆ ਗੱਲ ਲੱਗੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਆਪਾਂ ਆਪਣੇ ਚੈਨਲ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰੀਏ, ਆਪਣੇ ਚੈਨਲ ਨੂੰ ਅੱਗੇ ਲੈ ਕੇ ਜਾਈਏ। ਅੱਜ ਜੀ ਮੈਂ ਗੱਲ ਕਰਦੀ ਹਾਂ, ਛੋਟੀ ਜਿਹੀ ਗੱਲ ਹੈ ਜੀ ਮੇਰੀ। ਜਿਨ੍ਹਾਂ ਲੋਕਾਂ ਨੂੰ ਪਾਠ ਕਰਨ ਵਿੱਚ ਮਨ ਨਹੀਂ ਲੱਗਦਾ, ਅੱਜ ਮੈਨੂੰ ਲੱਗਿਆ ਵੀ ਮੈਂ ਇਹ ਗੱਲ ਇਸ ਟੋਪਿਕ 'ਤੇ ਗੱਲ ਕਰਾਂ। ਜਿਨ੍ਹਾਂ ਦਾ ਪਾਠ ਕਰਨ ਨੂੰ ਦਿਲ ਨਹੀਂ ਕਰਦਾ ਜਾਂ ਪਾਠ ਕਰਦਿਆਂ ਰਸ ਨਹੀਂ ਆਉਂਦਾ, ਵੀ ਉਸ ਲੋਕਾਂ 'ਤੇ ਆਪਾਂ ਗੱਲ ਕਰਦੇ ਹਾਂ, ਉਹਨਾਂ ਭੈਣਾਂ ਭਰਾਵਾਂ ਨੂੰ ਆਪਾਂ ਦੱਸਦੇ ਹਾਂ ਵੀ ਅਕਸਰ ਆਪਾਂ ਪਾਠ ਕਿਵੇਂ ਕਰਨਾ, ਕਿਵੇਂ ਕਿੱਥੋਂ ਸ਼ੁਰੂ ਕਰਨਾ, ਕਿਵੇਂ ਆਪਾਂ ਮਨ ਜੋੜ ਕੇ ਪਾਠ ਕਰਨਾ, ਕਿਵੇਂ ਆਪਾਂ ਨੂੰ ਮਨ ਦੀ ਸ਼ਾਂਤੀ ਮਿਲਦੀ ਹੈ। ਜਦੋਂ ਵੀ ਆਪਾਂ ਗੁਰਬਾਣੀ ਪੜ੍ਹਦੇ ਹਾਂ, ਅਕਸਰ ਹੀ ਮਨ ਨੂੰ ਸਕੂਨ ਜ਼ਰੂਰ ਆਉਂਦਾ ਹੈ, ਮਨ ਸ਼ਾਂਤ ਵੀ ਜ਼ਰੂਰ ਹੁੰਦਾ ਹੈ। ਪਰ ਜਦੋਂ ਆਪਾਂ ਬਾਣੀ ਮਨ ਲਾ ਕੇ ਪੜ੍ਹਦੇ ਹਾਂ, ਬਾਣੀ ਦੇ ਵਿੱਚੋਂ ਆਪਾਂ ਨੂੰ ਹਰ ਇੱਕ ਗੱਲ ਸਮਝ ਆਉਂਦੀ ਹੈ। ਜਿਵੇਂ ਕਿ ਕਹਿ ਲਈਏ ਆਪਾਂ ਕਥਾ ਕਰੀਏ ਜਾਂ ਆਪਾਂ ਉਹਨੂੰ ਅਰਥਾਂ ਸਮੇਤ ਪੜ੍ਹੀਏ, ਵੀ ਜਦੋਂ ਆਪਾਂ ਬਾਣੀ ਗਾ ਗਾ ਕੇ ਪੜ੍ਹਨ ਲੱਗ ਜਾਂਦੇ ਹਾਂ ਨਾ, ਫਿਰ ਆਪਾਂ ਨੂੰ ਨਾਲੇ ਤਾਂ ਬਾਣੀ ਦੇ ਵਿੱਚ ਰਸ ਆਉਣ ਲੱਗ ਜਾਂਦਾ, ਨਾਲੇ ਆਪਾਂ ਨੂੰ ਬਾਣੀ ਅਕਸਰ ਹੀ ਸਮਝ ਆਉਣ ਲੱਗ ਜਾਂਦੀ ਹੈ। ਐਂ ਤਾਂ ਲੱਗਦਾ ਹੀ ਨਹੀਂ ਹੈਗਾ ਵੀ ਮੈਂ ਬਾਣੀ ਪੜ੍ਹ ਲਈ ਅਤੇ ਇੱਥੋਂ ਮੈਨੂੰ ਪਤਾ ਹੀ ਨਹੀਂ ਲੱਗਿਆ। ਜਦੋਂ ਆਪਾਂ ਗਾ ਕੇ ਬਾਣੀ ਪੜ੍ਹਦੇ ਹਾਂ ਨਾ, ਰਸ ਲੈਂਦੇ ਹਾਂ, ਫਿਰ ਤਾਂ ਵਾਕਈ ਵੱਡਾ ਹੀ ਕੰਮ ਹੋ ਜਾਂਦਾ ਅਤੇ ਰਸ ਬਹੁਤ ਜ਼ਿਆਦਾ ਹੀ ਆਉਣ ਲੱਗ ਜਾਂਦਾ ਹੈ। ਜਿਹੜੇ ਲੋਕ ਕਹਿੰਦੇ ਨੇ ਵੀ ਬਾਣੀ ਪੜ੍ਹਦਿਆਂ ਮਨ ਨਹੀਂ ਲੱਗਦਾ, ਬਾਣੀ ਪੜ੍ਹਦਿਆਂ ਵਾਸੀਆਂ ਆਉਣ ਲੱਗ ਜਾਂਦੀਆਂ ਨੇ, ਸਾਨੂੰ ਅੱਚ ਵੀ ਲੱਗਣ ਲੱਗ ਜਾਂਦੀ ਹੈ, ਵੀ ਇਹ ਕਿਉਂ ਹੁੰਦਾ ਹੈ? ਇਹ ਇਹੋ ਹੁੰਦਾ ਜੀ, ਜਦੋਂ ਆਪਾਂ ਮਨ ਲਾ ਕੇ ਬੈਠਦੇ ਨਹੀਂ ਹੈਗੇ, ਫਿਰ ਆਪਾਂ ਨੂੰ ਲੱਗਣ ਲੱਗ ਜਾਂਦਾ ਵੀ ਆਪਾਂ ਬਾਣੀ ਥੋੜ੍ਹਾ ਜਿਹਾ ਮਨ ਲਾ ਕੇ ਬੈਠੀਏ, ਕਿਉਂਕਿ ਗੁਰੂ ਨੂੰ ਆਪਾਂ ਹਾਜ਼ਰ ਨਾਜ਼ਰ ਸਮਝਦੇ ਹੋਇਆਂ ਬਾਣੀ ਪੜ੍ਹੀਏ। ਗੁਰੂ ਆਪਣੇ, ਜਦੋਂ ਆਪਾਂ ਗੁਰੂ ਨੂੰ ਹਾਜ਼ਰ ਨਾਜ਼ਰ ਸਮਝਦੇ ਹਾਂ, ਗੁਰੂ ਆਪੇ ਵਿੱਚ ਵਰਤਦਾ, ਉਹਨੇ ਤਾਂ ਵਿੱਚ ਵਰਤ ਕੇ ਹੀ ਸਭ ਕੁਛ ਕਰਾ ਜਾਣਾ ਹੁੰਦਾ। ਆਪਾਂ ਨੂੰ ਆਪ ਹੀ ਬਾਣੀ ਪੜ੍ਹਾ ਜਾਣੀ ਹੈ, ਆਪ ਹੀ ਆਪਣੇ ਨਾਲ ਖੜ੍ਹ ਜਾਣਾ ਹੁੰਦਾ ਆ ਕੇ। ਜੋ ਵੀ ਆਪਾਂ ਕੀਤੀਆਂ ਅਰਦਾਸਾਂ ਸੋਚੀਆਂ ਹੁੰਦੀਆਂ ਨੇ, ਸਮਝੀਆਂ ਹੁੰਦੀਆਂ ਨੇ, ਉਹ ਸਾਰੀਆਂ ਆਪਣੀਆਂ ਕੀਤੀਆਂ ਹੋਈਆਂ ਸਾਰੀਆਂ ਪੂਰੀਆਂ ਹੋ ਜਾਂਦੀਆਂ ਨੇ। ਬਾਣੀ ਆਪਾਂ ਸ਼ੁਰੂ ਕਰੀਏ ਜੀ ਇੱਕ ਓੰਕਾਰ ਤੋਂ।
ਹਾਂਜੀ, ਉੱਥੋਂ ਆਪਾਂ ਬਾਣੀ ਸ਼ੁਰੂ ਕਰਦਿਆਂ ਹੋਇਆਂ ਆਪਣਾ ਥੋੜ੍ਹਾ ਥੋੜ੍ਹਾ, ਮਿੰਟ ਮਿੰਟ, ਪਲ ਪਲ ਆਪਾਂ ਗੁਰਬਾਣੀ ਨਾਲ ਜੋੜਦੇ ਜਾਈਏ, ਇੱਕ ਨਾ ਇੱਕ ਦਿਨ ਜਾ ਕੇ ਆਪਣੇ ਜੀਵਨ ਵਿੱਚ ਬਹੁਤ ਜ਼ਿਆਦਾ ਵੱਡਾ ਸੁਧਾਰ ਆ ਜਾਂਦਾ ਹੁੰਦਾ। ਜੋ ਗੁਰਬਾਣੀ ਹੈ, ਬਸ ਉਹ ਗੁਰੂ ਦੀ ਬਾਣੀ ਹੈ। ਉਹਨੂੰ ਜਿਹੜਾ ਪੜ੍ਹ ਲੈਂਦਾ, ਸੁਣ ਲੈਂਦਾ, ਸਮਝ ਲੈਂਦਾ, ਬਸ ਉਹੀ ਜਾਣ ਜਾਂਦਾ। ਗੁਰਬਾਣੀ ਪੜ੍ਹ ਲਈ, ਸੁਣ ਲਈ, ਸਮਝ ਲਈ, ਜਾਣ ਲਈ, ਬਸ ਉਹਦੇ ਹਿਰਦੇ ਦੇ ਵਿੱਚ ਵਸ ਜਾਂਦੀ ਹੈ। ਗੁਰਬਾਣੀ ਬਹੁਤ ਹੀ ਵੱਡੀ ਔਕਾਤ ਵਾਲੀ ਚੀਜ਼ ਹੈ ਜੀ, ਬਹੁਤ ਜ਼ਿਆਦਾ ਸਮਝਣ ਵਾਲੀ ਚੀਜ਼ ਹੈ। ਆਪਾਂ ਗੁਰਬਾਣੀ ਨੂੰ ਸਮਝਦਿਆਂ ਹੋਇਆਂ ਅੱਗੇ ਲੈ ਕੇ ਜਾਈਏ, ਮਨ ਜ਼ਰੂਰ ਕਰੂਗਾ, ਮਨ ਜ਼ਰੂਰ ਲੱਗੂਗਾ ਗੁਰਬਾਣੀ ਪੜ੍ਹਦਿਆਂ ਹੋਇਆਂ, ਪਰ ਆਪਾਂ ਜ਼ਰੂਰ ਪਿਆਰ ਨਾਲ, ਪਿਆਰ ਵਿੱਚ ਭਿੱਜ ਕੇ, ਗੁਰੂ ਦੇ ਬਣ ਕੇ ਬਾਣੀ ਗਾ ਗਾ ਕੇ ਜਦੋਂ ਪੜ੍ਹਾਂਗੇ, ਆਪਣੇ ਅੰਦਰੋਂ ਹੀ ਇੱਕ ਫੁਰਨਾ ਜਿਹਾ ਆਊਗਾ ਵੀ ਇੱਦਾਂ ਗੁਰਬਾਣੀ ਆਪਾਂ ਰੋਜ਼ ਹੀ ਪੜ੍ਹੀਏ। ਇੱਦਾਂ ਲੱਗਿਆ ਕਰੂਗਾ ਵੀ ਗੁਰਬਾਣੀ ਪੜ੍ਹੀਏ, ਗੁਰਬਾਣੀ ਸੁਣੀਏ, ਵੀ ਇੱਕ ਵੀ ਪਲ ਆਪਾਂ ਆਪਣੇ ਤੋਂ ਬਿਰਥਾ ਨਾ ਜਾਣ ਦੇਈਏ। ਵੀ ਗੁਰਬਾਣੀ ਪੜ੍ਹਦੇ ਹਾਂ, ਬਸ ਇੰਨੀ ਸਮਝ ਆਉਣ ਲੱਗ ਜਾਣੀ ਹੈ ਜਿੰਨੀ ਵੀ ਕਹਿ ਦਈਏ। ਪਰ ਮੈਂ ਅੱਜ ਇਹੀ ਤੁਹਾਨੂੰ ਗੱਲਾਂ ਬਾਤਾਂ ਦੇ ਵਿੱਚ ਕੁਛ ਨਾ ਕੁਛ ਦੱਸਣਾ ਚਾਹੁੰਦੀ ਸੀਗੀ ਵੀ ਆਪਾਂ ਆਪਣੇ ਵੀਵਰਾਂ ਨਾਲ ਇਹ ਗੱਲ ਕਰੀਏ, ਗੁਰਬਾਣੀ ਕਿਵੇਂ ਪੜ੍ਹੀਏ। ਦੇਖੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰ ਲਿਓ। ਆਪਾਂ ਆਪਣਾ ਨਵਾਂ ਚੈਨਲ ਬਣਾਇਆ, ਇਹਨੂੰ ਆਪਾਂ ਅੱਗੇ ਤੱਕਰ ਲੈ ਚੱਲੀਏ। ਆਪਾਂ ਜਿਹੜੀ ਕੋਈ ਕੰਮ ਦੀ ਗੱਲ ਹੁੰਦੀ ਹੈ ਉਹੀ ਕਰਾਂਗੇ ਅਤੇ ਕੰਮ ਦੀ ਗੱਲ ਨੂੰ ਆਪਾਂ ਅੱਗੇ ਕਿਵੇਂ ਲਿਜਾਈਏ। ਮੇਰੀ ਗੱਲ, ਮੇਰੀ ਬੇਨਤੀ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਮੈਂ ਇਹੀ ਕਹਿੰਦੀ ਹਾਂ ਜੇ ਵੀਡੀਓ ਨੂੰ ਤੁਹਾਡਾ ਦੇਖਣ ਵਾਸਤੇ ਮੈਂ ਧੰਨਵਾਦ ਕਰਦੀ ਹਾਂ। ਅੱਗੇ ਤੁਸੀਂ ਮੇਰੀ ਵੀਡੀਓ ਦੇਖਦੇ ਰਿਹਾ ਕਰੋ, ਨਵੀਆਂ ਨਵੀਆਂ ਵੀਡੀਓ ਆਪਾਂ ਹਰ ਇੱਕ ਕੰਮ ਦੀ ਗੱਲ 'ਤੇ ਵੀਡੀਓ ਜ਼ਰੂਰ ਬਣਾਉਂਦੇ ਰਿਹਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।